Sajan Lopon present.
ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਗੁਰੂ ਅੰਗਦ ਜੀ ਕਰਨ ਸਹਾਇਤਾ ਗਊ ਗਰੀਬਾਂ ਦੀ, ਚਾਰ ਬਰਨ ਦੇ ਮਾਲਕ ਮਿਲ ਗਈ ਦਾਤ ਨਸੀਬਾਂ ਦੀ।
ਓ ਬਹੁੜ ਜਨਮ ਨਹੀਂ ਹੋਇਆ ਸੇਵਕ ਸਭ ਅਗਵਾਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਆਦੇ ਰਾਮਦਾਸਪੁਰ ਪੂਰੇ ਜੀ, ਰਾਮਦਾਸਪੁਰ ਪੂਰੇ ਅੰਮ੍ਰਿਤਸਰ ਦੇ ਬਾਲੀ ਜੋ, ਦਿੱਤਾ ਮੁਲਕ ਸਦਾ ਰਮੀ ਹਰ ਮੰਦਰ ਡਾਲੀ ਜੋ।
ਓ ਘਰ ਘਰ ਅੰਦਰ ਸਾਰੇ ਜਪਜੀ ਸਾਹਿਬ ਬਖਾਣੀ ਦਾ, ਜਪਜੀ ਸਾਹਿਬ ਬਖਾਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਪੰਚਮ ਗੁਰ ਜੀ ਚੜ ਗਏ ਹੱਸ ਹੱਸ ਕੇ ਤੇ ਤਵੀਆਂ ਤੇ, ਕੱਕਾ ਰੇਤ ਕਪਾਲ ਕੀਰਤੀ ਉੱਪਰ ਕਵੀਆਂ ਤੇ।
ਓ ਸੱਚਖੰਡ ਦੇ ਅੰਦਰ ਹੀਰਾ ਪਰਖ ਪਛਾਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਛੇਵੇਂ ਗੁਰ ਦੇ ਆ ਕੇ ਪੂਜੇ ਚਰਨ ਜਹਾਨੀ ਨੇ, ਪਰ ਮੁਕਤੀ ਦਾ ਪਾਲਿਆ ਲੱਖਾਂ ਹੀ ਮਰਦ ਜਨਾਨੀ ਨੇ।
ਓ ਬਹੁੜ ਜਨਮ ਨਾ ਹੋਇਆ ਸੇਵਕ ਸਭ ਅਗਵਾਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਹਰ ਰਾਏ ਹਰ ਕਿਸ਼ਨ ਸਤੂ ਗੁਣੀ ਪੌਣ ਵਗਾ ਦਿੰਦੇ, ਭਗਤੀ ਧਰਮ ਦਇਆ ਦਾ ਸਿੱਧਾ ਪੰਧ ਵਤਾ ਦਿੰਦੇ।
ਓ ਸੱਚਖੰਡ ਦੇ ਅੰਦਰ ਜਾਣਾ ਉਮਰ ਨਿਆਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਦੋਵੇਂ ਗੁਰ ਦੀ ਕਥਨਾ ਕੈਸੇ ਕਥਨ ਕਰੀ ਜਾਵੇ, ਗਰਕ ਹੋਣ ਨੂੰ ਤਿਆਰ ਧਰਮ ਦੇ ਚਾਰੇ ਹੀ ਪਾਵੇ।
ਓ ਰੱਖ ਦਿਖਾਈ ਹਿੰਦ ਲਾਡ ਤਜ ਕਰ ਪਟਰਾਣੀ ਦਾ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਆਦੇ ਦਸਵੇਂ ਸਤਿਗੁਰ ਦਾਤੇ ਅੰਮ੍ਰਿਤਸਰ ਦੇ ਬਾਨੀ ਜੋ, ਉਹ ਅਨੰਦਪੁਰ ਦੇ ਬਾਨੀ ਜੋ, ਐਸੀ ਮੰਤ ਮਹਾਨ ਕਰੀ ਸਤਿਗੁਰ ਕਰਵਾਨੀ ਜੋ।
ਓ ਗੇੜੇ ਖਾਂਦੀ ਭੂਮੀ ਜੈਸੇ ਗਵਨ ਮਦਾਨੀ ਦਾ, ਜੈਸੇ ਗਵਨ ਮਦਾਨੀ ਦਾ, ਮਗਰ ਰਹੋ ਸਭ ਦੁਨੀਆ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਆਦੇ ਜਪੋ ਵਾਹਿਗੁਰੂ ਗੁਰਮੁਖ ਆਗਿਆ ਪੁਰਖ ਕਾਲ ਦੀ, ਕਹੇ ਰਿਸ਼ੀ ਮੁਖ ਰਾਮ ਪਰਖ ਪੈ ਜਾਵੇ ਲਾਲ ਦੀ।
ਓਏ ਅਰਜਨ ਸਿੰਘਾ ਦਸੇ ਗੁਰਾਂ ਦਾ ਸ਼ਬਦ ਬਖਾਣੀ ਦਾ, ਗੁਰਾਂ ਦਾ ਸ਼ਬਦ ਬਖਾਣੀ ਦਾ, ਮਗਰ ਰਹੋ ਸਭ ਦੁਨੀਆ, ਮਗਰ ਰਹੋ ਸਭ ਦੁਨੀਆ ਕਹਿਣਾ ਜੋ Gurbani ਦਾ।
ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭੈਣਾਂ ਵੱਲੋਂ ਬਹੁਤ ਸਾਰੀ ਮਾਇਆ ਸਾਡੇ ਮਾਣਯੋਗ ਭੈਣ ਰਾਣੀ ਜੀ ਲੁਧਿਆਣੇ ਵਾਲੇ, ਉਹਨਾਂ ਵੱਲੋਂ ਬੇਅੰਤ ਮਾਇਆ। ਸਾਜਨ ਸਟੂਡੀਓ ਵਾਲੇ ਬਈ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ, ਸਵਾਮੀ ਜੀ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਹੈ ਇਹਨਾਂ ਉੱਤੇ। ਜਾਣੀ ਜਿੰਨੇ ਦੀਵਾਨ ਸਾਡੇ ਲੋਕੋ ਦਰਬਾਰ ਤੇ ਲੱਗਦੇ ਆ, ਉਹ ਸਾਰੇ ਦੇ ਸਾਰੇ ਦੇਸ਼ ਵਿਦੇਸ਼ ਚਕਾਉਣ ਵਾਲੇ ਇਹ ਸਾਜਨ ਸਟੂਡੀਓ ਲੋਪੋਂ ਵਾਲੇ ਆ। ਜਿੰਨੇ ਮਹਾਰਾਜ ਦੇ ਪ੍ਰਵਚਨ ਹੈ, ਜਿੰਨੇ ਸਾਡੇ ਕਵੀਸ਼ਰਾਂ ਦੇ ਪ੍ਰਸੰਗ ਗਾਏ ਹੋਏ ਆ, ਹਰ ਇੱਕ ਵਰਸੀ ਤੇ ਹਰ ਇੱਕ ਦੀਵਾਨ ਤੇ ਇਹ ਸਾਜਨ ਸਟੂਡੀਓ ਲੋਪੋਂ ਉੱਤੇ ਸਤਿਗੁਰਾਂ ਦੀ ਕਿਰਪਾ, ਦੋ ਕਰ ਕਮਲ ਇਹਨਾਂ ਦੇ ਸਿਰ ਦੇ ਉੱਤੇ ਆ। ਸਤਿਗੁਰੂ, ਮੈਂ ਚਰਨਾਂ 'ਚ ਅਰਦਾਸ ਕਰਦਾ ਮੇਰੇ ਦਾਦੇ ਦੇ ਬਈ ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਐਸੇ ਤਰ੍ਹਾਂ ਸੇਵਾ ਕਰਨ ਕਰਨ ਦਾ ਬਲ ਬਖਸ਼ਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਹੋਰ ਗੁਰਸਿੱਖਾਂ ਵੱਲੋਂ ਬੇਅੰਤ ਮਾਇਆ, ਸਤਿਗੁਰੂ ਜੀ ਕਿਰਪਾ ਕਰਨ। ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖੋ, ਹਜੂਰ ਮਹਾਰਾਜ ਸਵਾਮੀ ਦਰਬਾਰਾ ਸਿੰਘ ਜੀ ਪਾਤਸ਼ਾਹ ਲੋਪੋਂ ਵਾਲੇ, ਉਹ ਆਪਣੀ ਕਲਮ ਨਾਲ ਇੱਕ ਸ਼ਬਦ ਲਿਖਦੇ ਆ। ਉਹ ਲਿਖਦੇ ਆ, ਅੰਕਿਤ ਕਰਦੇ ਆ। ਉਹ ਕਹਿੰਦੇ, ਔਰੰਗਜ਼ੇਬ ਦੇ ਜ਼ੁਲਮਾਂ ਦੇ ਨਾਲ ਹਿੰਦੂ ਖੋ ਬੈਠੇ ਸੀ ਦੀਨ ਇਮਾਨ ਤਾਈਂ, ਤਿਲਕ ਜੰਜੂ ਦਾ ਭੈੜਾ ਅਪਮਾਨ ਹੋਇਆ, ਸਾਡੀ ਲਤੜਿਆ ਗਿਆ ਸੀ ਸ਼ਾਨ ਤਾਈਂ। ਨੌਵੇਂ ਗੁਰੂ ਦੇ ਸੀਸ ਨੇ ਰੋਕ ਦਿੱਤਾ ਔਰੰਗਜ਼ੇਬ ਦੇ ਜ਼ੁਲਮ ਤੂਫਾਨ ਤਾਈਂ, ਨੌਵੇਂ ਗੁਰੂ ਦੀ ਦੇਣ ਦਰਬਾਰ ਸਿੰਘਾ ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ। ਸਾਡੇ ਸਟੇਜ ਦੇ ਸੰਚਾਲਕ ਸਵਾਮੀ ਜੀ ਮਹਾਰਾਜ ਦੇ ਸੇਵਾਦਾਰ ਭਾਈ ਲਾਡੀ ਜੀ, ਉਹਨਾਂ ਵੱਲੋਂ ਬੇਅੰਤ ਮਾਇਆ। ਸਾਰੇ ਕਵੀ ਜੱਥੇ ਵੱਲੋਂ, ਜੱਥੇ ਸਾਰੇ ਮੇਰੇ ਸਤਿਕਾਰਯੋਗ ਹੈ, ਮਹਾਰਾਜ ਕਿਰਪਾ ਕਰਨ, ਸਮੁੱਚੇ ਮਾਇਆ ਭੇਜਦੇ, ਸਤਿਗੁਰੂ ਕਿਰਪਾ ਕਰੇ। ਮੇਰੀ ਬੇਨਤੀ, ਹੁਣ ਔਰੰਗਜ਼ੇਬ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠ ਗਿਆ। ਉਹਨੇ ਦਿੱਲੀ ਦੇ ਤਖਤ ਤੇ ਬੈਠ ਕੇ ਨਾ ਨੌ ਸ਼ਰਤਾਂ ਸਾਡੇ ਸਨਾਤਨ ਲੋਕਾਂ ਦੇ ਉੱਤੇ ਲਾਗੂ ਕਰਤੀਆਂ। ਇੱਕ ਅਹਿਦਨਾਮਾ ਬਣਾ ਕੇ ਸਾਡੇ punjab ਦੀ ਧਰਤੀ ਤੇ ਭੇਜਤਾ। ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਲਿਖਿਆ ਵੀ ਕੋਈ ਹਿੰਦੂ ਚੁਬਾਰਾ ਨਹੀਂ ਪਾ ਸਕਦਾ, ਕੋਈ ਹਿੰਦੂ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਹਿੰਦੂ ਆਪਣੀ ਮਰਜ਼ੀ ਨਾਲ ਕੰਨਿਆ ਨਹੀਂ ਵਿਆਹ ਸਕਦਾ, ਕੋਈ ਧਨ ਨਹੀਂ ਇਕੱਠਾ ਕਰ ਸਕਦਾ। ਇਸ ਤਰ੍ਹਾਂ ਦੀਆਂ ਨੌ ਸ਼ਰਤਾਂ ਔਰੰਗਜ਼ੇਬ ਬਾਦਸ਼ਾਹ ਨੇ ਲਿਖੀਆਂ। ਪਰ ਇੱਥੇ ਉਹਨੇ ਬਸ ਨਹੀਂ ਕੀਤੀ। ਐਦੂੰ ਅੱਗੇ ਕੀ ਕੀਤਾ? ਉਹਨੇ ਇੱਕ ਸਭਾ ਲਵਾਈ। ਜਿਹੜੀ ਉਹਦੀ ਸਭਾ ਸੀ ਨਾ, ਜਿਹੋ ਜਿਹਾ ਰਾਜਾ ਉਹੋ ਜਿਹੀ ਪਰਜਾ, ਉਹੋ ਜਿਹੇ ਉਹਦੇ ਪੈਰੋਕਾਰ ਸਨ। ਉਹਨਾਂ ਨੂੰ ਸਭਾ 'ਚ ਖੜ ਕੇ ਇੱਕ ਹੁਕਮ ਕੀਤਾ, ਐ ਮੇਰੇ ਵਜ਼ੀਰੋ, ਮੇਰੇ ਅਹਿਲਕਾਰ ਕਾਜੀਓ ਮਲਾਣਿਓ, ਮੈਂ ਹਿੰਦੂ ਦੁਨੀਆ ਦੇ ਉੱਤੇ ਰਹਿਣ ਨਹੀਂ ਦੇਣੇ, ਹਿੰਦੂ ਖਤਮ ਕਰਨੇ ਆ। ਇਹ ਕਿਸ ਤਰ੍ਹਾਂ ਖਤਮ ਹੋਣਗੇ? ਉਹਨਾਂ ਨੇ ਰਾਏ ਦੇਖੋ ਕਿਹੋ ਜਿਹੀ ਦਿੱਤੀ ਹੈ। ਉਹ ਕਹਿੰਦੇ ਬਾਦਸ਼ਾਹ ਸਲਾਮਤ, ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ ਨਾ, ਪਹਿਲਾਂ ਉਹਦੇ ਪ੍ਰਚਾਰਕ ਖਤਮ ਕਰਨੇ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਕੌਮ ਦਾ ਇਤਿਹਾਸ ਕੌਮ ਦੇ ਪੱਲੇ ਹੈ, ਕੌਮ ਦੇ ਪ੍ਰਚਾਰਕ ਕੌਮ ਦਾ ਸਰਮਾਇਆ ਪੱਲੇ ਹੈ, ਓਨਾ ਚਿਰ ਕਦੇ ਕੌਮ ਦੀ ਸੰਸਾਰ ਤੋਂ ਹਾਰ ਨਹੀਂ ਹੁੰਦੀ, ਨਾਮਾ ਨਹੀਂ ਮਿਟਦਾ। ਹੁਣ ਮਿਟੂਗਾ ਕਦੋਂ? ਜਦੋਂ ਕੌਮ ਦਾ ਪ੍ਰਚਾਰ ਤੇ ਪ੍ਰਚਾਰਕ ਖਤਮ ਕਰਤੇ। ਹੁਣ ਸਨਾਤਨ ਧਰਮ ਦੇ ਹਿੰਦੁਸਤਾਨ ਦੇ ਵਿੱਚ ਦੋ ਅੱਡੇ ਸਭ ਤੋਂ ਵੱਡੇ ਪ੍ਰਚਾਰਕ ਸਨ। ਇੱਕ ਤਾਂ ਸੀ ਸ੍ਰੀ ਕਾਂਸ਼ੀ ਜੀ, ਦੂਸਰਾ ਕਸ਼ਮੀਰ। ਔਰੰਗਜ਼ੇਬ ਦੀ ਜਿਹੜੀ ਤਲਵਾਰ ਸੀ ਨਾ, ਉਹ ਕਸ਼ਮੀਰ ਦੇ ਬ੍ਰਾਹਮਣਾਂ ਤੇ ਜਾ ਖੜਕੀ। ਉੱਥੋਂ ਦਾ ਸੂਬਾ ਸੀ ਸ਼ੇਰ ਮੁਹੰਮਦ। ਉਹਨੇ ਆ ਕੇ ਹਿੰਦੂਆਂ ਨੂੰ ਇਕੱਠੇ ਕਰਕੇ ਕਿਹਾ ਬਈ ਇਸਲਾਮ ਦੇ ਵਿੱਚ ਆਓ ਸਾਰੇ, ਜਾਂ ਤਾਂ ਪੜ੍ਹੋ ਕਲਮਾ, ਨਹੀਂ ਫਿਰ ਕਤਲ ਕਰੇ ਜਾਓਗੇ। ਉਹ ਕਹਿੰਦੇ ਸਲਾਮਤ ਸਾਨੂੰ ਤਿੰਨ ਮਹੀਨਿਆਂ ਦੀ ਮੋਹਲਤ ਦੇ ਦਿਓ। ਹੁਣ ਉਹ ਤੋਂ ਕੁਝ ਸਮੇਂ ਦੀ ਮੋਹਲਤ ਲੈ ਕੇ ਉਹਨੇ ਮੰਦਰਾਂ ਤੇ ਜਾ ਕੇ ਪੁਕਾਰਾਂ ਕੀਤੀਆਂ, ਉਹਨਾਂ ਨੇ ਠਾਕੁਰ ਦੁਆਰਾ ਜਾ ਕੇ ਪੁਕਾਰਾਂ ਕੀਤੀਆਂ, ਬੜੇ ਦੇਵਤੇ ਪੂਜੇ, ਪਰ ਸੁਣੀ ਨਾ ਗਈ ਕਿਤੇ। ਮੈਂ ਇੱਕ ਗੱਲ ਦੀ ਖਿਮਾ ਚਾਹਾਂਗਾ, ਮੈਂ ਇਹ ਗੱਲ ਨਹੀਂ ਖੜ ਕੇ ਕਹਿੰਦਾ ਇੱਥੇ ਵੀ ਮੰਦਰਾਂ ਦੇ ਵਿੱਚ ਰੱਬ ਹੈ ਨਹੀਂ, ਉਹ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਹੀ ਬੋਲ ਸਕਦਾ ਹੈ। ਉਹ ਤਾਂ ਜਿਹਨੇ ਪ੍ਰੇਮ ਨਾਲ ਪਾ ਲਿਆ ਨਾ, ਪ੍ਰਭੂ ਦੀ ਕੀਮਤ ਕੇਵਲ ਤੋਂ ਕੇਵਲ ਪ੍ਰੇਮਾ ਭਗਤੀ ਹੈ। ਜਿਹਨੇ ਪ੍ਰੇਮ ਕਰ ਲਿਆ ਉਹਨੇ ਪ੍ਰਭੂ ਨੂੰ ਪਾ ਲਿਆ। ਪੱਥਰਾਂ ਦੇ ਵਿੱਚੋਂ ਧੰਨੇ ਨੂੰ ਮਿਲ ਮਿਲ ਸਕਦਾ ਜਿਹੜਾ, ਉਹ ਮੰਦਰ 'ਚ ਹੀ ਬੋਲ ਸਕਦਾ, ਹਰ ਇੱਕ ਜਗ੍ਹਾ ਤੇ ਬੋਲ ਸਕਦਾ। ਸ਼ੁਕਰਗੁਜ਼ਾਰ ਹਾਂ ਜੀ। ਹੁਣ ਪੰਡਤਾਂ ਨੇ ਬੜੀਆਂ ਪੁਕਾਰਾਂ ਕੀਤੀਆਂ, ਕਿੱਥੇ ਚਲੇ ਗਏ? ਤਾਮਿਲਨਾਡੂ ਦੀ ਧਰਤੀ ਤੇ ਰਮੇਸ਼ਵਰ ਦਾ ਮੰਦਰ ਹੈ। ਰਮੇਸ਼ਵਰ ਨਾਮ ਹੈ ਸ਼ਿਵ ਜੀ ਦਾ। ਰਮੇਸ਼ਵਰ ਦੇ ਮੰਦਰ ਤੇ ਜਾ ਕੇ ਉੱਥੇ ਪੁਕਾਰ ਕੀਤੀ, ਉੱਥੇ ਕੁਦਰਤੀ ਆਵਾਜ਼ ਆਈ, ਪੰਡਤ ਜੀ ਤੁਹਾਡੀ ਫਰਿਆਦ ਇੱਥੇ ਨਹੀਂ ਸੁਣੀ ਜਾ ਸਕਦੀ, ਤੁਸੀਂ ਜਾਓ ਸ੍ਰੀ ਅਨੰਦਪੁਰ ਸਾਹਿਬ, ਇਹ ਮਸਲਾ ਤੁਹਾਡਾ ਹੱਲ ਉੱਥੇ ਹੋਊਗਾ।
ਹੁਣ ਇਹ ਕਿਰਪਾ ਰਾਮ ਪੰਡਤ, ਉਹ ਸੀ ਮਟਨ ਪਿੰਡ ਦਾ। ਉਹਦੀ ਹਾਜ਼ਰੀ ਦੇ ਵਿੱਚ ਉਹਦੇ ਸੰਗੀ ਸਾਥੀ ਬ੍ਰਾਹਮਣ ਕਸ਼ਮੀਰ ਤੋਂ ਚੱਲਦੇ ਆ, ਉਹਨਾਂ ਦੇ ਮੱਥੇ ਦੇ ਤਿਲਕ ਢੱਠੇ ਪਏ ਆ, ਜਿਹੜੇ ਗਲ ਦੇ ਵਿੱਚ ਪਾਏ ਸੀ ਨਾ ਮੰਨ ਲਓ ਸਰੋਪੇ ਜਾਂ ਪਰਨੇ, ਜਿਹੜਾ ਬਸਤਰ ਸੀ ਉਹ ਸਾਰੇ ਹਾਲੋਂ ਬੇਹਾਲ ਹੋ ਗਏ। ਪੰਡਤਾਂ ਨੂੰ ਨਹਾਉਣਾ ਭੁੱਲ ਗਿਆ। ਤਕਲੀਫ ਬਹੁਤ ਭੈੜੀ ਹੁੰਦੀ ਹੈ। ਦੁੱਖਾਂ ਦੀ ਗੁਰਮੁਖੋ ਇੱਕ ਘੜੀ ਨਹੀਂ ਗੁਜ਼ਰਦੀ, ਸੁੱਖਾਂ ਦੇ ਸਾਲ ਗੁਜ਼ਰ ਜਾਂਦੇ ਆ। ਪੰਡਤਾਂ ਦੇ ਸਿਰ ਦੇ ਉੱਤੇ ਮੌਤ ਲਟਕਦੀ ਆ, ਤਲਵਾਰ ਬਾਦਸ਼ਾਹ ਦੀ। ਜਿਹੜੀ ਤਲਵਾਰ ਹੈ ਨਾ, ਉਹ ਦੱਸਦੀ ਹੈ ਵੀ ਅੱਜ ਨਹੀਂ ਸਵੇਰ ਕਲਮਾ ਇੱਕ ਪੜ੍ਹਨਾ ਪਊਗਾ, ਇੱਕ ਦਿਨ ਕਤਲ ਹੋਣਾ ਪਊਗਾ, ਇੱਕ ਦਿਨ ਰੋਜ਼ ਘਟ ਜਾਂਦਾ। ਹੁਣ ਦੁਖੀ ਹੋਏ ਹੋਏ ਬ੍ਰਾਹਮਣ ਨੌਵੇਂ ਸਤਿਗੁਰਾਂ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਆ ਗਏ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਆ ਨਾ ਤਖਤ ਤੇ। ਮਹਾਰਾਜ ਜੀ ਸ਼ੁਕਰਗੁਜ਼ਾਰ ਹਾਂ ਬਈ ਪ੍ਰਮਾਤਮਾ ਦਾ ਰੂਪ ਤੁਸੀਂ ਪ੍ਰਭੂ ਦੇ ਬਖਸ਼ੇ ਹੋਏ ਹੋ। ਬਾਬਾ ਫਰੀਦ ਜੀ ਕਹਿੰਦੇ ਉੱਠ ਫਰੀਦਾ ਗਮਨ ਕਰ ਦੁਨੀਆ ਦੇਖਣ ਜਾ। ਅੱਜ ਤੁਸੀਂ ਉਹ ਬਖਸ਼ੇ ਹੋਏ ਹੋ ਜਿਨ੍ਹਾਂ ਦੇ ਉਹ ਬੇਅੰਤ ਮੈਂ ਉਹਨਾਂ ਨਮਾਜ਼ ਦਾ ਸ਼ੁਕਰਗੁਜ਼ਾਰ ਹਾਂ। ਮਹਾਰਾਜ ਭਾਗ ਲਾਵੇ ਤੁਹਾਨੂੰ ਆਪਣੇ ਚਰਨ ਕਮਲਾਂ ਦੀ ਪ੍ਰੀਤੀ ਦਾ ਸਤਿਗੁਰਾਂ ਨੇ ਬਖਸ਼ਿਆ, ਪਰ ਮੇਰੀ ਅਰਦਾਸ ਹੈ ਵੀ ਬਖਸ਼ੇ ਸਾਰੀ ਸੰਗਤ ਨੂੰ, ਸਾਰੀ ਸੰਗਤ ਕਿਰਪਾ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖੋ ਹੁਣ ਪੰਡਤ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਜਿਸ ਤਰ੍ਹਾਂ ਦੁੱਖ ਡਿਕਲੇਅਰ ਕਰਦੇ ਆ, ਉਸ ਵੇਲੇ ਦੇ ਸੀਨ ਨੂੰ ਮੇਰੇ ਉਸਤਾਦ ਗਿਆਨੀ ਗੁਰਨਾਮ ਸਿੰਘ ਬਰਾੜ ਦੀ ਕਲਮ ਨੇ ਇਹ ਇਉਂ ਅੰਕਿਤ ਕੀਤਾ।
ਦੁਨੀਆ ਤੇ ਫਿਰੀ ਦੁਹਾਈ ਰੰਗੇ ਦੇ ਨਾਮ ਦੀ, ਜ਼ਾਲਮ ਕਰ ਰਿਹਾ ਤਰੱਕੀ ਦੀਨ ਇਸਲਾਮ ਦੀ। ਸਾਧੂ ਜਨ ਰਿਸ਼ੀ ਬ੍ਰਾਹਮਣ ਡੁੱਬੇ ਵਿੱਚ ਨੀਰ ਦੇ, ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਉਹ ਜਿਨ੍ਹਾਂ ਨੂੰ ਪੂਜੇ ਦੁਨੀਆ ਮੰਦਰ ਕਰਾਤੇ ਨੇ, ਕੀਤੇ ਨੇ ਕੈਦ ਪੁਜਾਰੀ ਕਲਮੇ ਪੜਾਤੇ ਨੇ। ਆ ਗਏ ਹਾਂ ਸ਼ਰਨ ਆਪਦੀ ਜੀ, ਆ ਗਏ ਹਾਂ ਸ਼ਰਨ ਆਪਦੀ, ਮਾਰੇ ਤਕਦੀਰ ਦੇ। ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਓ ਤੇ ਵੀ ਚੜ ਗਈ ਪਹਾੜੀ ਹੋਈ ਸਹਾਈ ਨਾ, ਕੀਤੇ ਸੀ ਹੋਮ ਬਥੇਰੇ, ਪ੍ਰਗਟ ਹੋ ਆਈ ਨਾ। ਝਾੜੇ ਫੁੱਲ ਚਰਨ ਕਮਲ ਤੇ, ਓ ਝਾੜੇ ਫੁੱਲ ਚਰਨ ਕਮਲ ਤੇ, ਭੈਰੋਂ ਮਹਾਵੀਰ ਦੇ। ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਉਹ ਜੰਮਿਆ ਕੋਈ ਪਰਸਰਾਮ ਦਾ ਚੱਕੇ ਕੁਹਾੜਾ ਜੀ, ਮੁਗਲਾਂ ਦੇ ਸੀਸ ਵਡਾਵੇ ਡੋਲੇ ਰਤ ਗਾੜਾ ਜੀ। ਲਾ ਕੇ ਤੇ ਸੀਸ ਧਰਮ ਤੇ ਮੇਟ ਤੇ ਪਾੜਾ ਜੀ, ਪੂਜੇਗੀ ਚਰਨ ਜਹਾਨੀ ਉਸ ਨੂਰੀ ਤਸਵੀਰ ਦੇ। ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰਾਂ ਨੂੰ ਕਰਨ ਬੇਨਤੀ।
ਓ ਹਿੰਦੂ ਦੀ ਕੁੱਲ ਜਨਾਨੀ ਕੀਤੀ ਮਜਬੂਰ ਜੀ, ਸਿੱਖਾਂ ਦੇ ਕੀਮਤ ਸਿਰ ਦੀ ਪਾਉਂਦੇ ਹਜੂਰ ਜੀ। ਮੌਤ ਦੇ ਘਾਟ ਉਤਾਰਨ ਨਾਲ ਸ਼ਮਸ਼ੀਰ ਦੇ, ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਜੀ ਆਈ ਆਵਾਜ਼ ਕੁਦਰਤੀ, ਅਨੰਦਪੁਰ ਚੱਲ ਜਾਓ ਜੀ, ਉੱਥੇ ਹੈ ਪੀਰ ਹਿੰਦ ਦਾ, ਦੁੱਖੜੇ ਸੁਣਾਓ ਜੀ। ਚਰਨਾਂ ਤੇ ਢਹਿ ਪਏ ਵਿਪਰ, ਚਰਨਾਂ ਤੇ ਢਹਿ ਪਏ ਵਿਪਰ, ਪੀਰਾਂ ਦੇ ਪੀਰ ਦੇ। ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਓ ਆਇਆ ਹੈ ਕਲਯੁਗ ਅੰਦਰ ਦੁਨੀਆ ਦਾ ਕਾਦਰ ਜੀ, ਦੁਨੀਆ ਦਾ ਮਾਲਕ ਸਤਿਗੁਰ ਤੇਗ ਬਹਾਦਰ ਜੀ। ਫੜ ਲੈ ਤੂੰ ਚਰਨ ਬਰਾੜਾ, ਓ ਫੜ ਲੈ ਤੂੰ ਚਰਨ ਬਰਾੜਾ, ਪੀਰਾਂ ਦੇ ਪੀਰ ਦੇ। ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਬੇਨਤੀ।
ਐਸੇ ਕਰਕੇ ਪੰਡਤਾਂ ਨੇ ਫਰਿਆਦ ਕੀਤੀ। ਜਦੋਂ ਪੰਡਤਾਂ ਨੇ ਫਰਿਆਦ ਕੀਤੀ, ਪੰਡਤਾਂ ਨੂੰ ਰੋਂਦਿਆਂ ਨੂੰ ਦੇਖ ਕੇ ਸਤਿਗੁਰੂ ਜੀ ਨੇ ਸੁਰਤੀ ਬ੍ਰਹਮ ਨਾਲ ਲਾ ਲਈ। ਹੁਣ ਬ੍ਰਹਮ ਤਾਂ ਉਹ ਸੀ ਏ। ਮਹਾਰਾਜ ਸੋਚਣ ਲੱਗ ਪਏ, ਜਦੋਂ ਸੱਚੇ ਪਾਤਸ਼ਾਹ ਨੇ ਨੇਤਰ ਬੰਦ ਕਰਕੇ, ਸਮਾਂ ਹੋ ਗਿਆ, ਆ ਜਾ, ਮਹਾਰਾਜ ਨੇ ਨੇਤਰ ਬੰਦ ਕਰਕੇ ਫਿਰ ਅਗਲਾ ਭਵਿੱਖ ਵਾਚਿਆ। ਗੁਰਮੁਖੋ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਲੋਕ, ਪਿਤਾ ਜੀ ਇਹਨਾਂ ਦੁਖਿਆਰਾਂ ਦਾ ਧਰਮ ਰਹਿ ਸਕਦਾ ਹੈ? ਉਹ ਕਹਿੰਦੇ ਰਹਿ ਸਕਦਾ। ਕੋਈ ਨਾਮ ਦੇ ਜਪਣ ਵਾਲਾ ਕੋਈ ਬ੍ਰਹਮ ਗਿਆਨੀ ਕਿਸੇ ਉੱਤਮ ਸਿਰ ਦੀ ਬਲੀ ਲੱਗੇ, ਕਿਸੇ ਦੀ ਸ਼ਾਹ ਰਗ ਦਾ ਖੂਨ ਉੱਤੇ ਫੇਰਨ ਦਾ ਧਰਮ ਰਹਿ ਸਕਦਾ। ਮਹਾਰਾਜ ਇੰਨੇ ਗੁਣ ਕਿਸੇ 'ਚ ਹੋਰ ਹੈ ਨਹੀਂ। ਇਹ ਤੋਂ ਅੱਗੇ ਸਤਿਗੁਰੂ ਧਰਮ ਰੱਖਣ ਵਾਸਤੇ ਦਿੱਲੀ ਨੂੰ ਜਾਣਗੇ। ਕਿਰਪਾ ਕਰੋ, ਜਿੰਨਾ ਸਮਾਂ ਬਖਸ਼ਵਾ ਦੀ ਉਹ ਤੁਹਾਡੇ ਚਰਨਾਂ 'ਚ ਮੇਰੇ ਖਿਆਲ ਵਿੱਚ ਪੂਰਾ ਹੋ ਗਿਆ। ਸੈਕਟਰੀ ਸਾਹਿਬ ਤੋਂ ਅਗਲਾ ਪ੍ਰੋਗਰਾਮ ਸੁਣੋ, ਮੈਂ ਇਹ ਤੋਂ ਅਗਲੇ ਲੈਣਾ, ਜਦ ਮੇਰਾ ਫੇਰ ਸਮਾਂ ਲੱਗਿਆ ਤੁਹਾਡੇ ਚਰਨਾਂ 'ਚ ਫੇਰ ਪੇਸ਼ ਕਰਾਂਗਾ। ਭੁੱਲ ਚੁੱਕ ਦੀ ਖਿਮਾ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।